ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ ਬਾਬਾ ਗੋਬਿੰਦ ਸੀਨੀਅਰ ਸੈਕੰਡਰੀ ਸਕੂਲ ਸਠਿਆਲਾ ਵਿਖੇ, ਜਿੱਥੇ Sikh jiwan jach ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਨੇ। ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਬਹੁਤ ਸਤਿਕਾਰਯੋਗ ਸਾਬਕਾ ਸਰਪੰਚ ਸਰਦਾਰ ਦਲਵਿੰਦਰ ਸਿੰਘ, ਉਹਨਾਂ ਦੇ ਪੁੱਤਰੀ ਸ਼ੁਭਨੀਤ ਕੌਰ, ਜੋ ਇੱਥੇ ਬਤੌਰ ਪ੍ਰਿੰਸੀਪਲ ਨੇ, ਔਰ ਮੈਂ ਹਰਪ੍ਰੀਤ ਸਿੰਘ, ਮੁਖੀ ਸਿੱਖ ਜੀਵਨ ਜਾਚ ਦੇ ਤੌਰ ਤੇ ਇੱਥੇ ਆਣ ਕੇ ਮਾਣ ਮਹਿਸੂਸ ਕਰਦਾ ਕਿ ਇੰਨੀ ਉੱਚੀ ਵਿੱਦਿਆ ਲੈ ਕੇ ਆਪਣੇ ਨਗਰ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਅਗਵਾਈ ਦੇਣੀ, ਕਿਉਂਕਿ ਅਸੀਂ ਦੇਸ਼ਾਂ ਵਿਦੇਸ਼ਾਂ ਵੱਲ ਸਾਡਾ ਰੁਖ ਹੋਇਆ ਹੈ। ਸਾਰੇ ਕਹਿੰਦੇ ਕਿ ਜੇ ਅਸੀਂ ਪੜ੍ਹੇ ਲਿਖੇ ਹਾਂ ਤਾਂ ਅਸੀਂ ਕਿਤੇ ਨਾ ਕਿਤੇ ਦੇਸ਼ ਛੱਡ ਕੇ, ਆਪਣਾ ਘਰ ਛੱਡ ਕੇ ਜਿਹੜਾ ਅਸੀਂ ਵਿਦੇਸ਼ਾਂ ਦੇ ਵਿੱਚ ਚਲੇ ਜਾਈਏ। ਪਰ ਸਤਿਗੁਰੂ ਮਹਾਰਾਜ ਆਖਦੇ, "ਸੁਖ ਨਾਹੀ ਬਹੁ ਦੇਸ਼ ਕਮਾਏ।" ਬਹੁਤੇ ਦੇਸ਼ਾਂ ਦੇ ਵਿੱਚ ਫਿਰ ਤੁਰ ਕੇ ਜਿਹੜਾ ਇਹ ਸੁੱਖ ਨਹੀਂ ਮਿਲਦਾ। ਇੱਥੋਂ ਜੇਕਰ ਬੱਚੇ ਸਾਡੇ ਅਗਵਾਈ ਲੈ ਕੇ, ਸਟੱਡੀ ਕਰਕੇ, ਇੱਥੋਂ ਉੱਚੀ ਵਿੱਦਿਆ ਲੈ ਕੇ ਜੇਕਰ ਅਫਸਰ ਬਣਨਗੇ ਅੱਗੇ, ਕਿਉਂਕਿ ਅਸੀਂ ਫਿਰ ਕਹਿੰਦੇ ਹਾਂ ਸਾਲ ਬਾਅਦ ਕਿ ਸਾਡਾ ਕੋਈ IPS, IAS ਅਫਸਰ ਜਿਹੜਾ ਉਹ IAS ਬਣਿਆ ਨਹੀਂ। ਉਹ ਕਿਵੇਂ ਬਣਨਗੇ ਵੀਰੋ, ਜੇ ਅਸੀਂ ਜਿਹੜੇ ਆਪਣੇ ਬੱਚੇ ਜਿਹੜੇ ਪੜ੍ਹੇ ਲਿਖੇ ਆ, ਉਹ ਬਾਹਰ ਨੂੰ ਭੇਜੀ ਜਾਂਦੇ? ਸੋ ਸਾਨੂੰ ਬੜੀ ਖੁਸ਼ੀ ਇੱਥੇ ਮਹਿਸੂਸ ਹੋਈ ਹੈ। ਸਾਰੇ ਟੀਚਰ ਸਾਹਿਬਾਨ, ਪ੍ਰਬੰਧਕ ਇੱਥੇ ਸਾਡੇ ਨਾਲ ਨੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾਈਏ। ਇਹ ਬਹੁਤ ਹੀ ਵਧੀਆ ਸਕੂਲ ਹੈ। ਇੱਥੇ ਗੁਰਮਤਿ ਪੰਜਾਬੀ, ਜਿਵੇਂ ਮੈਮ ਕਹਿ ਰਹੇ ਸੀ ਹੁਣੇ, ਪ੍ਰਿੰਸੀਪਲ ਮੈਡਮ, ਕਿ ਬਹੁਤ ਵਧੀਆ ਇੱਥੇ ਬੱਚਿਆਂ ਨੂੰ ਉਹ ਫੋਰਸ ਨਹੀਂ ਕੀਤਾ ਜਾਂਦਾ ਕਿ ਤੁਸੀਂ ਕਿਹੜੀ ਬੇਗਾਨੀ ਭਾਸ਼ਾ ਹੀ ਬੋਲਣੀ ਹੈ। ਪੰਜਾਬੀ ਵਧੀਆ ਤਰੀਕੇ ਨਾਲ ਸਿਖਾਈ ਜਾਂਦੀ ਹੈ। ਇਹੋ ਜਿਹੇ ਸਕੂਲਾਂ ਨੂੰ ਸਾਨੂੰ ਪ੍ਰਮੋਟ ਕਰਨਾ ਚਾਹੀਦਾ। ਬੜੀ ਵੱਡੀ ਗਿਣਤੀ ਵਿੱਚ ਇੱਥੋਂ ਬੱਚੇ ਜਿਹੜੇ ਪੜ੍ਹ ਕੇ ਉਹ ਸੇਵਾਵਾਂ ਨਿਭਾ ਰਹੇ ਨੇ ਵੱਖ-ਵੱਖ ਖਿੱਤਿਆਂ ਦੇ ਵਿੱਚ। ਸੋ ਅਸੀਂ ਪ੍ਰਿੰਸੀਪਲ ਮੈਡਮ ਸ਼ੁਭਨੀਤ ਕੌਰ, ਇਹਨਾਂ ਦੇ ਸਾਰੇ ਪਰਿਵਾਰ ਦਾ ਅਤੇ ਸਕੂਲ ਮੈਨੇਜਮੈਂਟ ਕਮੇਟੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਯੋਗਤਾ ਨੂੰ ਪਛਾਣ ਕੇ, ਕਿਉਂਕਿ ਕਈ ਵਾਰੀ ਅਸੀਂ ਕਹਿੰਦੇ ਜੀ ਆਪਣੇ ਪਿੰਡ ਦੇ ਹੀ ਹੈ, ਪਰ ਨਹੀਂ, ਜਿਹੜੀ ਯੋਗਤਾ ਹੁੰਦੀ ਹੈ ਉਹਦੀ ਕਦਰ ਜਿਹੜੀ ਬਹੁਤ ਵੱਡੀ ਹੈ। ਯੋਗਤਾ ਨੂੰ ਪਛਾਣ ਕੇ ਜਿਹੜਾ ਇਹਨਾਂ ਨੂੰ ਮੌਕਾ ਦਿੱਤਾ ਹੈ, ਇਹ ਵਧੀਆ ਸੇਵਾਵਾਂ ਕਰਕੇ ਜਿਹੜਾ ਬੱਚਿਆਂ ਨੂੰ ਵਿੱਦਿਆ ਦੇ ਖੇਤਰ ਦੇ ਵਿੱਚ ਬੁਲੰਦੀਆਂ ਤੇ ਪਹੁੰਚਾਉਣਗੇ। ਸੋ ਸਾਡੇ ਕੋਲ ਇਸ ਮੌਕੇ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਹੈੱਡ ਕਥਾਵਾਚਕ ਭਾਈ ਅਮਰੀਕ ਸਿੰਘ ਜੀ, ਉਹ ਵਿਸ਼ੇਸ਼ ਤੌਰ ਤੇ ਆਏ ਨੇ। ਨਾਲ ਹੀ ਭਾਈ ਮੇਜਰ ਸਿੰਘ ਜੀ ਬਾਬਾ ਬਕਾਲਾ ਸਾਹਿਬ, ਭਾਈ ਗੁਰਦੀਪ ਸਿੰਘ ਜੀ ਬਾਬਾ ਬਕਾਲਾ ਸਾਹਿਬ, ਅਜੇਦੀਪ ਸਿੰਘ ਅਤੇ ਸਕੂਲ ਦਾ ਸਮੂਹ ਸਟਾਫ ਜਿਹੜਾ ਇਸ ਵਕਤ ਜਿਹੜਾ ਇਸ ਸਨਮਾਨ ਸਮਾਗਮ ਦੇ ਵਿੱਚ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।